ਤਲਵੰਡੀ ਸਾਬੋ ਦੇ ਵਿੱਚ ਵਿਸਾਖੀ ਵਾਲੇ ਦਿਨ ਕਈ ਸਿਆਸੀ ਪਾਰਟੀਆਂ ਦੀਆਂ ਕਾਨਫਰੰਸਾਂ ਹੋਈਆਂ ਸੀ। ਉਹਦੇ ਵਿੱਚ ਇੱਕ ਕਾਨਫਰੰਸ ਸੀ ਜੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ। ਉਹਦੇ ਵਿੱਚ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਇਹ ਗੱਲ ਕਹੀ ਸੀ ਮਾਈਕ ਦੇ ਮੂਹਰੇ ਖੜ੍ਹ ਕੇ ਕਿ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ, ਉਹਦੇ ਲਈ ਡੇਢ ਪੌਣੇ 2 ਸਾਲ ਲਗਾਤਾਰ ਵਲੰਟੀਅਰ ਆ ਜਿਹੜੇ ਉਹ ਲੋਕਾਂ ਦੇ ਵਿੱਚ ਜਾ ਕੇ ਵਿਚਰਨ, ਕੰਮ ਕਰਨ। ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਦਿਨ ਇਹ ਗੱਲ ਕਹੀ, ਉਸ ਤੋਂ 2 ਦਿਨਾਂ ਬਾਅਦ ਇਹ ਗੱਲ ਕਹਿਤੀ ਜੀ ਕਿ ਮੇਰੇ ਉੱਤੇ ਨਸ਼ਿਆਂ ਦਾ ਪਰਚਾ ਦਰਜ ਹੋ ਸਕਦਾ, ਕਿਉਂਕਿ ਮੈਨੂੰ ਦੋ ਸੀਨੀਅਰ ਅਧਿਕਾਰੀਆਂ ਦੇ ਫੋਨ ਆਏ ਆ ਕਿ ਤੇਰੇ ਉੱਤੇ ਪਰਚਾ ਦਰਜ ਕਰਨ ਦੀ ਤਿਆਰੀ ਆ। ਨਾਲ ਹੀ ਇਹ ਗੱਲ ਕਹੀ ਸੀ ਕਿ ਮੈਨੂੰ ਇਸ ਮਾਮਲੇ ਦੇ ਵਿੱਚ ਉਲਝਾਉਣ ਤੇ ਬਦਨਾਮ ਕਰਨ ਦੀ ਕੋਸ਼ਿਸ਼ ਚੱਲ ਰਹੀ ਆ। ਪਰ ਆਪਾਂ ਗੱਲ ਰੱਖਦੇ ਹਾਂ ਜੀ ਅੰਮ੍ਰਿਤਪਾਲ ਸਿੰਘ ਤੱਕ ਸੀਮਤ। ਅੰਮ੍ਰਿਤਪਾਲ ਸਿੰਘ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ। ਅੰਮ੍ਰਿਤਪਾਲ ਸਿੰਘ ਦੇ ਨਾਲ ਦੇ 9 ਸਾਥੀ ਜਿਨ੍ਹਾਂ ਦੇ ਉੱਤੇ NSA ਲੱਗੀ ਸੀ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਰਿਮਾਂਡ ਦੇ ਉੱਤੇ ਲੈ ਕੇ ਪੁੱਛਗਿੱਛ ਕਰਕੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਰ ਅੰਮ੍ਰਿਤਪਾਲ ਸਿੰਘ ਦਾ ਕੀ ਬਣੂਗਾ? ਦਾਅਵਾ ਇਹ ਕੀਤਾ ਜਾ ਰਿਹਾ ਜੀ ਕਿ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣੂ। ਪਰ ਅੰਮ੍ਰਿਤਪਾਲ ਸਿੰਘ ਨੂੰ ਤਾਂ ਇਸ ਵੇਲੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਨਹੀਂ ਮਿਲ ਰਿਹਾ, ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਨਹੀਂ ਮਿਲ ਰਿਹਾ, ਪੰਜਾਬ ਦੇ ਵਿੱਚ ਆਉਣ ਦਾ ਮੌਕਾ ਨਹੀਂ ਮਿਲ ਰਿਹਾ, ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦਾ ਮੌਕਾ ਨਹੀਂ ਬਣ ਰਿਹਾ, ਜੇਲ੍ਹ ਦੇ ਵਿੱਚੋਂ ਬਾਹਰ ਜ਼ਮਾਨਤ ਦੇ ਉੱਤੇ ਆਉਣ ਦਾ ਮੌਕਾ ਨਹੀਂ ਬਣ ਰਿਹਾ, ਤੇ ਫਿਰ ਇਹ ਸੁਪਨਾ ਪੂਰਾ ਕਿਵੇਂ ਹੋਊਗਾ? ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਪਿਛਲੇ 2 ਵਰਿਆਂ ਤੋਂ ਆਪਾਂ ਜਾਣਦੇ ਕਿ ਜੇਲ੍ਹ ਦੇ ਵਿੱਚ ਹੈ, ਪਰ ਹੁਣ ਉਹਦੀ NSA ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਨਾਲ ਦੇ 9 ਸਾਥੀਆਂ ਦੀ NSA ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਪਰ ਇਕੱਲੇ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਵਾਧਾ ਕੀਤਾ ਗਿਆ। ਹੁਣ ਉਹ ਕੱਲਾ, ਯਾਨੀ ਕਿ ਅੰਮ੍ਰਿਤਪਾਲ ਸਿੰਘ ਕੱਲਾ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਅਸਾਮ ਦੀ ਜੇਲ੍ਹ ਦੇ ਵਿੱਚ। ਹੁਣ ਇਹਦੇ ਪਿੱਛੇ ਕਾਰਨ ਕੀ ਆ ਕਿ 9 ਦੇ 9 ਸਾਥੀ ਜਿਹੜੇ ਉਹਦੇ ਨਾਲ ਦੇ ਸਾਥੀ ਆ, ਉਹਨਾਂ ਨੂੰ ਤਾਂ ਪੰਜਾਬ ਦੇ ਵਿੱਚ ਲਿਆ ਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਤਾ। ਆਸ ਇਸ ਗੱਲ ਦੀ ਸੀ ਕਿ 22 ਅਪ੍ਰੈਲ ਨੂੰ ਖਤਮ ਹੋ ਜਾਣੀ ਹੈ NSA ਅੰਮ੍ਰਿਤਪਾਲ ਸਿੰਘ ਦੀ ਵੀ, ਉਹਦੀ NSA ਦੇ ਵਿੱਚ ਵਾਧਾ ਨਹੀਂ ਹੋਣਾ, ਉਹਨੂੰ ਡਿਬਰੂਗੜ੍ਹ ਦੇ ਵਿੱਚੋਂ ਦਿੱਲੀ, ਦਿੱਲੀਓਂ ਪੰਜਾਬ ਦੇ ਵਿੱਚ ਲਿਆਂਦਾ ਜਾਊਗਾ, ਜਿਵੇਂ ਬਾਕੀ ਦੇ 9 ਸਾਥੀਆਂ ਦੇ ਉੱਤੇ ਪ੍ਰਕਿਰਿਆ ਚੱਲੀ ਆ। ਪਹਿਲਾਂ ਅਦਾਲਤ 'ਚ ਪੇਸ਼ ਕਰਨਾ, ਫਿਰ ਰਿਮਾਂਡ ਲੈਣਾ, ਫਿਰ ਜੇਲ੍ਹ ਦੇ ਵਿੱਚ ਪੰਜਾਬ ਦੀ ਦੇ ਵਿੱਚ ਪੇਸ਼ ਕਰ ਦੇਣਾ। ਪਰ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਸਾਰਾ ਕੁਝ ਨਹੀਂ ਹੋਇਆ। ਹੁਣ ਇਹ ਜਾਣਕਾਰੀ ਮਿਲੀ ਆ ਕਿ ਇਹ ਕਹਿ ਦਿੱਤਾ ਗਿਆ ਜੀ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਨਾਲ ਕਾਨੂੰਨ ਵਿਵਸਥਾ ਪ੍ਰਭਾਵਿਤ ਹੋ ਸਕਦੀ ਆ। ਅੰਮ੍ਰਿਤਪਾਲ ਸਿੰਘ ਨੂੰ ਜੇਕਰ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਤਾਂ ਸਭ ਕੁਝ ਠੀਕ ਨਹੀਂ ਰਹਿਣਾਗਾ, ਕਾਨੂੰਨ ਆਪਣੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਸਕੂਗਾ, ਯਾਨੀ ਕਿ ਕਾਨੂੰਨ ਵਿਵਸਥਾ ਪ੍ਰਭਾਵਿਤ ਹੋ ਸਕਦੀ ਹੈ। ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਨਾਲ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਵਾਧਾ ਕਰਨ ਦੀ ਸਿਫਾਰਿਸ਼ ਕੀਤੀ ਗਈ ਤੇ ਇਹ ਵਾਧਾ ਕਰ ਦਿੱਤਾ ਗਿਆ। ਹੁਣ ਇੱਕ ਹੋਰ ਗੱਲ ਆ, ਕਿਉਂਕਿ ਜਿਹੜੀ ਇਹ ਲੈਟਰ ਆ ਜਿਹੜੀ ਉਹ ਹੁਣ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਵੀ ਭੇਜ ਦਿੱਤੀ ਗਈ ਆ। ਇਹ ਜਿਹੜੀ ਲੈਟਰ ਆ, ਇਹ ਅੰਮ੍ਰਿਤਪਾਲ ਸਿੰਘ ਨੂੰ ਵੀ ਦੇ ਦਿੱਤੀ ਗਈ ਆ। ਇਸ ਲੈਟਰ ਦੇ ਉੱਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਦੇ ਵੀ ਵਿਚਾਰ ਸਾਹਮਣੇ ਆਏ ਆ।
ਤਰਸੇਮ ਸਿੰਘ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਵਧੀਕੀ ਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ। ਜਦ ਕਿ ਜਦੋਂ ਹੁਣ NSA ਦੇ ਵਿੱਚ ਵਾਧਾ ਕੀਤਾ ਗਿਆ, ਉਹਦੇ ਵਿੱਚ ਪਹਿਲਾਂ ਹੀ ਇਹ ਗੱਲ ਕਹੀ ਗਈ ਆ ਕਿ NSA ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਪਰ ਜੇਕਰ ਪਰਿਵਾਰ ਜਾਂ ਅੰਮ੍ਰਿਤਪਾਲ ਸਿੰਘ ਆਪਣੇ ਵਕੀਲਾਂ ਰਾਹੀਂ ਚਾਹੇ ਤਾਂ ਉਹ ਅਦਾਲਤ ਦੇ ਵਿੱਚ ਇਸ ਗੱਲ ਨੂੰ ਚੁਣੌਤੀ ਦੇ ਸਕਦਾ। ਚੁਣੌਤੀ ਦੇਣ ਦਾ ਅਧਿਕਾਰ ਉਹਦੇ ਉੱਤੇ ਹੈ, ਉਹਦੇ ਕੋਲ ਹੈ, ਪਰ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਅਧਿਕਾਰ ਨਹੀਂ ਆ। ਇਸ ਹਾਲਾਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀ, ਜਿਹੜੇ ਉਹਦੇ ਨਾਲ ਦੇ ਸਾਥੀ, ਜਿਹੜੇ ਵਲੰਟੀਅਰ ਨੇ, ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਜੁੜੇ ਹੋਏ ਲੋਕ ਨੇ, ਉਹ ਆਉਂਦੇ ਸਮੇਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਸਰਗਰਮੀ ਫੜ ਸਕਣਗੇ ਜਾਂ ਨਹੀਂ, ਇਹ ਇੱਕ ਸਵਾਲਾਂ ਦਾ ਸਵਾਲ ਆ। ਕੀ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਪੰਜਾਬ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਤਾਂ ਸੱਚੀ ਮੁੱਚੀ ਕਾਨੂੰਨ ਵਿਵਸਥਾ ਨੂੰ ਖਤਰਾ ਪੈਦਾ ਹੋ ਸਕਦਾ ਸੀ? ਇਸ ਮਾਮਲੇ ਦੇ ਵਿੱਚ ਕੀ ਸੂਬੇ ਦੀ ਸਰਕਾਰ ਨੂੰ ਆਉਂਦੇ ਦਿਨਾਂ ਦੇ ਵਿੱਚ ਘੇਰਾ ਪਊਗਾ? ਕਿਉਂਕਿ ਇਸ ਮਸਲੇ ਦੇ ਵਿੱਚ ਸੂਬੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਵਾਂ ਦੇ ਉੱਤੇ ਗੱਲ ਆਉਂਦੀ ਹੈ। ਇਹ ਗੱਲ ਇਕੱਲੀ ਕੇਂਦਰ ਦੀ ਨਹੀਂ, ਪੰਜਾਬ ਦੀ ਸਿਫਾਰਿਸ਼ ਦੇ ਉੱਤੇ NSA ਦੇ ਵਿੱਚ ਵਾਧਾ ਹੋਇਆ। ਇਹ ਵਾਧਾ ਜਿਹੜਾ ਇਹ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਦੀ ਸਿਫਾਰਿਸ਼ ਦੇ ਉੱਤੇ ਹੋਇਆ। ਪ੍ਰਸ਼ਾਸਨ ਨੇ ਸਿਫਾਰਿਸ਼ ਕੀਤੀ, ਸਰਕਾਰ ਨੇ ਮਨਜ਼ੂਰ ਕੀਤੀ, NSA ਦੇ ਵਿੱਚ ਵਾਧਾ ਹੋਇਆ ਤੇ ਸਵਾਲ ਫੇਰ ਉੱਥੇ ਆ ਕੇ ਖੜ ਗਿਆ ਕਿ ਕੀ ਪੰਜਾਬ ਦੇ ਲੋਕ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕਰਨਗੇ? ਕੀ ਇਹ ਮਸਲਾ ਉੱਠੂਗਾ ਜਾਂ ਇਹ ਮਸਲਾ ਜਿਵੇਂ ਹਾਲੇ ਤੱਕ ਬੈਠਿਆ ਹੋਇਆ ਉਵੇਂ ਬੈਠਾ ਰਹਿਣਾ? ਤੇ ਇਸ ਹਾਲਾਤ ਦੇ ਚਲਦਿਆਂ ਅੰਮ੍ਰਿਤਪਾਲ ਸਿੰਘ ਦਾ ਧੜਾ, ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ ਭਵਿੱਖ ਦੇ ਵਿੱਚ ਕਿੰਨੀ ਕੁ ਕਾਮਯਾਬੀ ਹਾਸਲ ਕਰੂਗਾ, ਇਹ ਇੱਕ ਬਹੁਤ ਵੱਡਾ ਸਵਾਲ ਆ। ਹੁਣ ਇਹ ਵੀ ਗੱਲ ਕਹੀ ਜਾ ਰਹੀ ਹੈ, ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਜਿਹੜੀ ਪੰਜ ਮੈਂਬਰੀ ਕਮੇਟੀ ਆ ਜਿਹਦੇ ਵੱਲੋਂ ਭਰਤੀ ਵੱਖਰੇ ਤੌਰ ਤੇ ਕੀਤੀ ਜਾ ਰਹੀ ਆ, ਇਹ ਜਿਹੜੀ ਪੰਜ ਮੈਂਬਰੀ ਕਮੇਟੀ ਪਹਿਲਾਂ ਸੱਤ ਮੈਂਬਰੀ ਸੀ, ਉਹ ਸੱਤਾਂ ਦੇ ਵਿੱਚੋਂ ਪੰਜ ਮੈਂਬਰੀ ਰਹਿ ਗਈ ਜਿਹੜੀ ਭਰਤੀ ਕਰ ਰਹੀ ਆ। ਉਹਨੇ ਕਿਹਾ ਜੀ ਕਿ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਵਾਧਾ ਕਰਨਾ ਇਹ ਉਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲੀ ਗੱਲ ਆ, ਇਹ ਉਹਦੇ ਖਿਲਾਫ ਇੱਕ ਬਹੁਤ ਵੱਡੀ ਰਚੀ ਗਈ ਸਾਜ਼ਿਸ਼ ਦਾ ਵੇਰਵਾ, ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ। ਉਹਨਾਂ ਨੇ ਕਿਹਾ ਜੀ ਕਿ ਇਸ ਮਸਲੇ ਦੇ ਉੱਤੇ ਲਾਮਬੰਦ ਹੋਣ ਦੀ ਲੋੜ ਹੈ। ਪੰਜਾਬ ਦੇ ਵਿੱਚ ਸਿਆਸੀ ਧਿਰਾਂ ਕਿਸੇ ਦੂਜੇ ਦੇ ਲਈ ਲਾਮਬੰਦ ਬਹੁਤ ਘੱਟ ਹੁੰਦੀਆਂ। ਕੀ ਅੰਮ੍ਰਿਤਪਾਲ ਸਿੰਘ ਦੇ ਲਈ ਸਿਆਸੀ ਧਿਰਾਂ ਲਾਮਬੰਦ ਹੋਣਗੀਆਂ? ਕੀ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਆ, ਇਹ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਨਗੇ? ਕੀ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਦੇ ਵਿੱਚ ਪਾਟਕ ਤਾਂ ਨਹੀਂ ਕੋਈ ਚੱਲ ਰਹੀ? ਕੀ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆਉਂਦੇ ਸਮੇਂ ਦੇ ਵਿੱਚ ਕਿਸੇ ਵੱਡੀ ਧਿਰ ਦੇ ਨਾਲ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਗੱਠਜੋੜ ਕਰੂਗਾ? ਇਹ ਲੋਕਾਂ ਦੇ ਮਨਾਂ ਵਿੱਚ ਤੈਰਦੇ ਹੋਏ ਸਵਾਲ ਆ। ਦੇਖੋ, ਇੱਕ ਤਾਂ ਗੱਲ ਹੁੰਦੀ ਹੈ ਜੀ ਇਕੱਲੀ ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਤੈਰਦੀਆਂ ਖਬਰਾਂ, ਤੈਰਦੀਆਂ ਗੱਲਾਂ, ਤੈਰਦੇ ਕਮੈਂਟ ਵੱਖਰੀ ਵਿਸ਼ਾ, ਪਰ ਜਿਹੜਾ ਬਾਕੀ ਪ੍ਰੈਕਟੀਕਲ ਤੌਰ ਦੇ ਉੱਤੇ ਉਹ ਇੱਕ ਵੱਖਰਾ ਵਿਸ਼ਾ। ਇਹ ਸੱਚੀ ਗੱਲ ਹੈ ਵੀ ਦੋ ਬੰਦੇ ਜਿਹੜੇ ਆ ਉਹ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਚਮਤਕਾਰੀ ਤਰੀਕੇ ਨਾਲ ਜਿੱਤੇ। ਉਹਦੇ ਵਿੱਚ ਇੱਕ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਦੂਜੇ ਫਰੀਦਕੋਟ ਤੋਂ ਹੈਗੇ ਜੀ ਸਰਬਜੀਤ ਸਿੰਘ ਖਾਲਸਾ।
ਅੰਮ੍ਰਿਤਪਾਲ ਸਿੰਘ ਦੇ ਨਾਲ ਹਮਦਰਦੀ ਜੁੜੀ, ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਇੱਕਦਮ ਲਹਿਰ ਉਵੇਂ ਬਣੀ ਜਿਵੇਂ ਕਿਸੇ ਵੇਲੇ ਆਪਾਂ ਜਾਣਦੇ ਜੀ ਕਿ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਲਹਿਰ ਬਣੀ, ਪਰ ਕੁਝ ਕੁ ਸਮੇਂ ਬਾਅਦ ਉਹ ਹਾਰੇ ਵੀ, ਫਿਰ ਉਹ ਲਹਿਰ ਉਵੇਂ ਨਹੀਂ ਰਹੀ। ਪੰਜਾਬ ਦੇ ਲੋਕਾਂ ਨੇ 2027 ਦੇ ਵਿੱਚ ਲਹਿਰ ਕਿਹਦੇ ਪੱਖ ਦੇ ਵਿੱਚ ਬਣਾਉਣੀ ਹੈ ਤੇ ਕਿਹਦੇ ਪੱਖ ਦੇ ਵਿੱਚੋਂ ਹਟਾਉਣੀ ਆ, ਇਹਦੇ ਬਾਰੇ ਹੁਣੇ ਦਾਅਵਾ ਕਰਨਾ ਕੋਈ ਬੜੀ ਸਿਆਣੀ ਗੱਲ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਦਾ, ਬਹੁਗਿਣਤੀ ਲੋਕਾਂ ਦਾ ਮਨ ਆ ਜਿਹੜਾ ਉਹ ਥਾਲੀ ਦੇ ਵਿੱਚ ਪਏ ਪਾਣੀ ਵਰਗਾ, ਕਦੇ ਇਹਨੇ ਝੋਲ ਮਾਰ ਕੇ ਖੱਬੇ ਨੂੰ ਹੋਣਾ, ਕਦੇ ਝੋਲ ਮਾਰ ਕੇ ਸੱਜੇ ਨੂੰ ਹੋਣਾ। ਜਿਹੜੀਆਂ ਗੱਲਾਂ ਸਾਨੂੰ ਅੱਜ ਭੈੜੀਆਂ ਲੱਗਦੀਆਂ, ਕੋਈ ਪਤਾ ਨਹੀਂ ਕੱਲ੍ਹ ਨੂੰ ਚੰਗੀਆਂ ਲੱਗਣ ਲੱਗ ਜਾਣ। ਜਿਹੜੀਆਂ ਗੱਲਾਂ ਅੱਜ ਚੰਗੀਆਂ ਲੱਗਦੀਆਂ, ਕੋਈ ਪਤਾ ਨਹੀਂ ਵੋਟਾਂ ਤੋਂ 10 ਦਿਨ ਪਹਿਲਾਂ ਸਾਨੂੰ ਭੈੜੀਆਂ ਲੱਗਣ ਲੱਗ ਜਾਣ। ਪੰਜਾਬ ਦੇ ਲੋਕ ਤੇਲ ਤੇ ਤੇਲ ਦੀ ਧਾਰ ਨਹੀਂ ਵੇਂਹਦੇ। ਪੰਜਾਬ ਦੇ ਲੋਕ ਇੱਕ ਰਾਏ ਬਣਾਉਂਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਜਦੋਂ ਉਹ ਰਾਏ ਤਿੜਕਦੀ ਹੈ ਤੇ ਫਿਰ ਕਹਿੰਦੇ ਅੱਛਾ ਧੋਖਾ ਫੇਰ ਹੋ ਗਿਆ, ਬੰਦਾ ਸਹੀ ਨਹੀਂ ਚੁਣਿਆ ਗਿਆ। ਇਹ ਪੰਜਾਬ ਦੇ ਲੋਕਾਂ ਦੇ ਉੱਤੇ ਆਪਾਂ ਫਿਲਹਾਲ ਭਰੋਸਾ ਨਹੀਂ ਕਰਦੇ, ਵੋਟਰ ਦੇ ਉੱਤੇ 100% ਭਰੋਸਾ ਨਹੀਂ ਕਰਦੇ ਕਿ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਨੂੰ ਕੋਈ ਹੁਲਾਰਾ ਮਿਲੂ ਕਿ ਨਹੀਂ। ਪਰ ਹਾਂ, ਉਹਦੇ ਗਰੁੱਪ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਾਂਗੇ, ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਂਗੇ ਤੇ ਜਿਹੜੀ ਧਿਰ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਆ, ਉਹਨੂੰ ਅਸੀਂ ਹਟਾ ਕੇ ਤੇ ਅਸੀਂ ਭਾਈ ਗੁਰੂ ਘਰਾਂ ਦਾ ਕੰਮ ਸਹੀ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਵਧਾਵਾਂਗੇ। ਕੀ ਆਉਂਦੇ ਸਮੇਂ ਦੇ ਵਿੱਚ ਇਹੋ ਜਿਹਾ ਮੌਕਾ ਬਣੂ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਊ ਤੇ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਅਗਵਾਈ ਕਰੂ ਤੇ ਫਿਰ 2027 ਦੇ ਵਿੱਚ ਉਹਨਾਂ ਦੀ ਸਰਕਾਰ ਬਣੂ ਤੇ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣੂ? ਜਾਂ ਇਹ ਸੋਸ਼ਲ ਮੀਡੀਆ ਦੀਆਂ ਕਾਢਾਂ, ਮਨ ਨੂੰ ਚੰਗਾ ਲੱਗਣ ਵਾਲੀਆਂ ਗੱਲਾਂ, ਇਹ ਮਨ ਨੂੰ ਚੰਗਾ ਲੱਗਣ ਵਾਲੀਆਂ ਗੱਲਾਂ ਹੋਰ ਤਰੀਕੇ ਦੀਆਂ ਹੁੰਦੀਆਂ ਤੇ ਪ੍ਰੈਕਟੀਕਲ ਗੱਲਾਂ ਆਮ ਤੌਰ ਦੇ ਉੱਤੇ ਹੋਰ ਤਰੀਕੇ ਦੀਆਂ ਹੁੰਦੀਆਂ। ਉਹ ਬਹੁਤ ਵੱਡੇ ਸੁਪਨੇ ਆ, ਉਹ ਗੱਲਾਂ ਹੈਗੀਆਂ ਜੀ 1.75 ਸਾਲ ਬਾਅਦ ਹੋਣ ਵਾਲੀਆਂ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੈਗੀਆਂ ਜੀ ਇਸ ਸਾਲ ਹੋਣ ਵਾਲੀਆਂ, ਵਿਧਾਨ ਸਭਾ ਦੀਆਂ ਚੋਣਾਂ ਹੈਗੀਆਂ 1.75 ਸਾਲ ਬਾਅਦ ਹੋਣ ਵਾਲੀਆਂ। ਇਹ ਆਪਾਂ ਇੰਨੇ ਲੰਮੇ ਸਮੇਂ ਦੀ ਗੱਲ ਨਾ ਕਰੀਏ, ਪਰ ਪੰਜਾਬ ਦੇ ਅੱਜ ਦੇ ਮੁੱਦੇ ਜਿਹੜੇ, ਉਹਦੀ ਗੱਲ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਆ। ਭਾਵੇਂ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਤੇ ਭਾਵੇਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਵਲੰਟੀਅਰ ਆ, ਉਹਨਾਂ ਨੂੰ ਚਾਹੀਦਾ ਜੀ ਕਿ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਤੇ ਡੋਰ ਟੂ ਡੋਰ ਵੀ ਜਾਇਆ ਜਾਵੇ, ਦਰਵਾਜ਼ੇ ਖੜਕਾਏ ਜਾਣ, ਕੱਲੀ ਕੱਲੀ ਗਲੀ ਤੇ ਕੱਲੀ ਕੱਲੀ ਪੱਤੀ ਹੈ ਜਿਹੜੀ ਉਹਦਾ ਦੌਰਾ ਕੀਤਾ ਜਾਵੇ, ਲੋਕਾਂ ਨੂੰ ਨਾਲ ਜੋੜਿਆ ਜਾਵੇ, ਜੇਕਰ ਉਹ ਚਾਹੁੰਦੇ ਨੇ ਕਿ ਭਵਿੱਖ ਦੇ ਵਿੱਚ ਮੁਕਾਬਲਾ ਕਰਨਾ। ਤੇ ਜੇਕਰ ਭਾਈ ਆਪਾਂ ਬਾਕੀ ਪਾਰਟੀਆਂ ਵਾਂਗੂ ਇਹ ਗੱਲ ਕਹਿਣੀ ਕਿ ਅਸੀਂ ਮੌਕੇ ਦੇ ਉੱਤੇ ਆਵਾਂਗੇ ਤੇ ਛਾਵਾਂਗੇ, ਇਹ ਜ਼ਰੂਰੀ ਨਹੀਂ ਕਿ ਛਾਵਾਂਗੇ, ਉਦੋਂ ਤੱਕ ਕਈ ਛਾਉਣ ਵਾਲੇ ਹੋਰ ਵੀ ਆ ਜਾਣੇ ਆ। ਪਰ ਫਿਲਹਾਲ ਗੱਲ ਇੱਥੇ ਸਮੇਟਣੀ ਬਣਦੀ ਆ ਕਿ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਹੋਇਆ ਵਾਧਾ ਆਮ ਲੋਕਾਂ ਦੇ ਮਨਾਂ ਵਿੱਚ 100 ਕਿਸਮ ਦੇ ਸਵਾਲ ਖੜੇ ਕਰ ਗਿਆ। ਤੇ ਤੁਸੀਂ ਦੇਖੋ ਵੀ ਜਦੋਂ ਪਹਿਲੀ ਵਾਰ NSA ਲੱਗੀ ਸੀ ਅੰਮ੍ਰਿਤਪਾਲ ਸਿੰਘ ਦੇ ਉੱਤੇ, ਫਿਰ ਦੂਜੀ ਵਾਰ ਲੱਗੀ, ਹੁਣ ਤੀਜੀ ਵਾਰ ਲੱਗੀ। ਪਹਿਲੀ ਵਾਰ ਨਾਲੋਂ ਦੂਜੀ ਵਾਰ ਦਾ ਅਸਰ ਘੱਟ ਸੀ, ਦੂਜੀ ਵਾਰ ਨਾਲੋਂ ਹੁਣ ਤੀਜੀ ਵਾਰ ਦਾ ਅਸਰ ਘੱਟ ਆ। ਹੁਣ ਇਉਂ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਕੁਝ ਹੋਇਆ ਹੀ ਨਹੀਂ, ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਦੇ ਨਾਲ ਕੁਝ ਹੋਇਆ ਹੀ ਨਹੀਂ। ਇਉਂ ਲੱਗਦਾ ਵੀ ਖਡੂਰ ਸਾਹਿਬ ਦੇ ਲੋਕ ਵੀ ਇਸ ਗੱਲ ਦੇ ਉੱਤੇ ਇਤਰਾਜ਼ ਕਰਦੇ ਹੀ ਨਹੀਂ। ਸੋ ਇਹ ਪ੍ਰਤੀਤ ਹੁੰਦਾ। ਸੋ ਵਕਤ ਦੱਸੂਗਾ ਬਣਦਾ ਕੀ ਆ, ਪਰ ਇਹ ਦੂਰ ਦੀ ਕੌਡੀ ਆ ਕਿ ਕਿਸੇ ਨੂੰ ਮੁੱਖ ਮੰਤਰੀ ਬਣਾਉਣਾ। ਇਹ ਤਾਂ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਮੈਂ ਮੁੱਖ ਮੰਤਰੀ ਬਣ ਜਾਣਾ, ਸਾਡੀ ਪਾਰਟੀ ਦਾ ਮੁੱਖ ਮੰਤਰੀ ਬਣੂ। ਉਧਰ ਤੁਸੀਂ ਦੇਖੋ ਜੀ, ਕਾਂਗਰਸ ਕਹਿੰਦੀ ਜੇ ਕਿ ਸਾਡਾ ਮੁੱਖ ਮੰਤਰੀ ਬਣੂ, ਆਪ ਵਾਲੇ ਕਹਿੰਦੇ ਸਾਡਾ ਬਣੂ ਤੇ ਬੀਜੇਪੀ ਵਾਲੇ ਕਹਿੰਦੇ ਸਾਡਾ ਬਣੂ ਤੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਕਹਿੰਦੇ ਭਾਈ ਸਾਡਾ ਬਣੂ। ਇਹ ਸਾਡਾ ਸਾਡਾ ਦੇ ਚੱਕਰ ਦੇ ਵਿੱਚ ਜਿਹੜੇ 1.75 ਸਾਲ ਕਰਨ ਵਾਲੇ ਕੰਮ ਆ, ਉਹਨਾਂ ਨੂੰ ਨਾ ਭੁੱਲੀਏ। ਜਿਵੇਂ ਆਪਾਂ ਨੂੰ 1.75 ਸਾਲ ਬਾਅਦ ਦਾ ਵਕਤ ਚੇਤੇ ਆ, ਉਵੇਂ ਆਪਾਂ ਨੂੰ ਅੱਜ ਦਾ ਵਕਤ ਵੀ ਚੇਤੇ ਰੱਖਣਾ ਚਾਹੀਦਾ ਤੇ ਜੋ ਕੁਝ ਵੀ ਇਸ ਵੇਲੇ ਪੰਜਾਬ ਦੇ ਵਿੱਚ ਮੁੱਦਿਆਂ ਦੇ ਰੂਪ ਦੇ ਵਿੱਚ ਆ, ਉਹਦੇ ਵੱਲ ਸਹੀ ਤਰੀਕੇ ਦੇ ਨਾਲ, ਦਿਲੀ ਤਰੀਕੇ ਨਾਲ ਗੌਰ ਕਰਨੀ ਬਣਦੀ ਆ। ਨਹੀਂ ਤਾਂ ਲੋਕ ਆ ਜਿਹੜੇ ਉਹ ਇੱਕਦਮ ਤਾਂਹ ਚੜਾਉਂਦੇ ਵੀ ਤੇ ਇੱਕਦਮ ਥੱਲੇ ਲਾਹੁੰਦੇ ਵੀ ਆ। ਪਰ ਕੀ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀ, 9 ਸਾਥੀ ਜਿਹੜੇ ਇਸ ਵੇਲੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਗਏ ਆ, ਜਿਹੜੇ ਡਿਬਰੂਗੜ੍ਹ ਦੇ ਵਿੱਚੋਂ ਲਿਆ ਕੇ, ਉੱਥੋਂ ਦੀ ਜੇਲ੍ਹ ਦੇ ਵਿੱਚੋਂ ਲਿਆ ਕੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖੇ ਗਏ ਆ, ਇਹਨਾਂ ਨੂੰ ਛੇਤੀ ਜ਼ਮਾਨਤ ਮਿਲੂਗੀ? ਕੀ ਇਹ ਚੋਣਾਂ ਤੋਂ ਪਹਿਲਾਂ ਪਹਿਲਾਂ ਵਿਧਾਨ ਸਭਾ ਦੀ ਚੋਣ ਲੜਨ ਦੇ ਲਈ ਮਾਨਸਿਕ ਤੌਰ ਤੇ ਤਿਆਰ ਹੋਣਗੇ ਜਾਂ ਉਹਨਾਂ ਨੂੰ ਮੂਹਰੇ ਕਰਕੇ ਕੋਈ ਹੋਰ ਰਣਨੀਤੀ ਪੇਸ਼ ਕੀਤੀ ਜਾਊਗੀ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਉਮੜਦਾ। ਕੀ ਅੰਮ੍ਰਿਤਪਾਲ ਸਿੰਘ ਦੇ ਧੜੇ ਨੂੰ ਵੱਡੀ ਧਿਰ, ਜਿਹੜੀ ਦਿੱਲੀ ਵਾਲੀ ਵੱਡੀ ਧਿਰ ਆ, ਉਹ ਸਪੋਰਟ ਕਰੂਗੀ? ਸਵਾਲ ਇਹ ਆ। ਕੀ ਅੰਮ੍ਰਿਤਪਾਲ ਸਿੰਘ ਨੂੰ ਆਪਣੇ ਹਲਕੇ ਦੇ ਵਿੱਚ ਵਿਚਰਨ ਦਾ ਮੌਕਾ ਮਿਲੂਗਾ ਜਾਂ ਨਹੀਂ? ਇੱਕ ਸਵਾਲ ਇਹ ਆ। ਕੀ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੀ ਕਾਰਵਾਈ ਦੇ ਵਿੱਚ, ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੂ ਕਿ ਨਹੀਂ? ਇੱਕ ਸਵਾਲ ਇਹ ਆ। ਕੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕਦਮ ਜਿਹੜੀ ਤੂਫਾਨ ਰੂਪੀ ਲਹਿਰ ਬਣੀ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦੁਬਾਰਾ ਫੇਰ ਕਦੇ ਬਣ ਸਕੂ ਕਿ ਨਹੀਂ ਬਣ ਸਕੂ? ਇੱਕ ਸਵਾਲ ਇਹ ਆ। ਕੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕਿਸੇ ਹੋਰ ਦੇ ਨਾਲ ਗੱਠਜੋੜ ਕਰੂਗੀ? ਇੱਕ ਸਵਾਲ ਇਹ ਆ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਕੋਈ ਜ਼ਿਕਰਯੋਗ ਹਾਜ਼ਰੀ ਲਵਾ ਸਕੂ ਕਿ ਨਹੀਂ? ਇੱਕ ਸਵਾਲ ਇਹ ਆ। ਸੋ ਸਵਾਲ ਬਹੁਤ ਸਾਰੇ ਆ, ਉੱਤਰ ਵਕਤ ਨੇ ਦੇਣੇ ਆ, ਪਰ ਉਲਾਰਵਾਦੀ ਬਿਲਕੁਲ ਨਹੀਂ ਹੋਣਾ ਚਾਹੀਦਾ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਗੱਲਾਂ ਚੱਲਦੀਆਂ ਵੀ ਭਾਈ ਮੁੱਖ ਮੰਤਰੀ ਇਹਨੇ ਬਣ ਜਾਣਾ ਤੇ ਇੱਕ ਉਹਨੇ ਆਹ ਕਰ ਲੈਣਾ ਤੇ ਇੱਕ ਇਹਨੇ ਆਹ ਕਰ ਲੈਣਾ। ਤੇਲ ਤੇ ਤੇਲ ਦੀ ਧਾਰ ਦੇਖੋ।